ਪੁਲਿਸ ਤੇ ਕਿਸਾਨਾਂ ਵਿਚਾਲੇ ਜ਼ਬਰਦਸਤ ਝੜਪ, ਸ਼ਰੇਆਮ ਚੱਲੀਆਂ ਡਾਂਗਾਂ, ਕਿਸਾਨਾਂ ਤੇ ਲੱਗੇ ਹਮਲੇ ਦੇ ਇਲਜ਼ਾਮ।
ਜਿਹੜੇ ਉੱਥੇ ਕਿਸਾਨ ਜਥੇਬੰਦੀਆਂ ਦੇ ਆਗੂ ਸੀਗੇ, ਉਹਨਾਂ ਨੇ ਪੁਲਿਸ ਪਾਰਟੀ ਦੇ ਉੱਪਰ ਹਮਲਾ ਕਰ ਦਿੱਤਾ, ਜਿਸ ਨੂੰ ਬਚਾਅ ਦੇ ਵਿੱਚ ਸਾਡੇ ਵੱਲੋਂ ਵੀ ਜਿਹੜਾ ਹੈਗਾ ਮਾਈਲਡ ਜਿਹੜਾ ਫੋਰਸ ਯੂਜ਼ ਕੀਤੀ ਗਈ ਹੈ।
ਤਿੰਨ ਦਰਜਨ ਤੋਂ ਵੱਧ ਕਿਸਾਨਾਂ ਤੇ ਮਾਮਲੇ ਦਰਜ।
ਦਸ ਬੰਦੇ ਬਾਈ ਨੇਮ ਤੇ ਬਾਕੀ ਜਿਹੜੇ ਅਣਪਛਾਤੇ ਦਰਜ ਰਜਿਸਟਰ ਕੀਤੇ ਗਏ ਆ। ਸੈਕੰਡ ਐਫ ਆਈ ਆਰ ਜਿਹੜਾ ਫੂਡ ਇੰਸਪੈਕਟਰ ਜਿਹੜੇ ਜਿਹਨੂੰ ਬੰਦੀ ਬਣਾਇਆ ਸੀਗਾ, ਉਹਦੇ ਬਿਆਨ ਕਲਮਬੱਧ ਕਰਕੇ ਸਾਡੇ ਵੱਲੋਂ ਜਿਹੜਾ ਹੈਗਾ ਚਾਰ ਬੰਦਿਆਂ ਦੇ ਉੱਪਰ ਬਾਈ ਨੇਮ ਤੇ ਬਾਕੀ ਅਣਪਛਾਤੇ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ।
ਕਿਸਾਨਾਂ ਨੇ ਇਲਜ਼ਾਮਾਂ ਨੂੰ ਦੱਸਿਆ ਬੇਬੁਨਿਆਦ।
ਚਾਰ ਬੱਸਾਂ, ਪੰਜ ਬੱਸਾਂ ਆਈਆਂ, ਆਉਣ ਸਾਰ ਪਛਾਣ ਕੋਈ ਗੱਲਬਾਤ ਨਹੀਂ ਕੀਤੀ ਤੇ ਆਉਣ ਸਾਰ ਸਾਡੇ ਪਸ਼ੂਆਂ ਵਾਂਗੂ ਲਾਠੀ ਚਾਰਜ ਕਿਸਾਨਾਂ ਤੇ ਸ਼ਾਂਤਮਈ ਤੇ ਕਰਤਾ।
ਜੀ ਹਾਂ, ਪਿਛਲੇ ਦਿਨੀ ਬਠਿੰਡਾ ਦੇ ਪਿੰਡ ਰਾਏ ਕਲਾਂ 'ਚ ਪੁਲਿਸ ਤੇ ਕਿਸਾਨਾਂ ਵਿਚਾਲੇ ਭਾਰੀ ਹੰਗਾਮੇ ਦੀਆਂ, ਝੜਪ ਦੀਆਂ, ਗੱਡੀ ਦੀ ਭੰਨ ਤੋੜ ਦੀਆਂ ਤਸਵੀਰਾਂ ਸਾਹਮਣੇ ਆਈਆਂ ਸਨ। ਸਾਹਮਣੇ ਆਈਆਂ ਇਹਨਾਂ ਤਸਵੀਰਾਂ 'ਚ ਡਾਂਗਾ ਸੋਟੀਆਂ ਵੀ ਚੱਲਦੀਆਂ ਦਿਖਾਈ ਦਿੱਤੀਆਂ ਸਨ। ਤਸਵੀਰਾਂ 'ਚ ਹੀ ਕਿਸਾਨਾਂ ਤੇ ਪੁਲਿਸ ਮੁਲਾਜ਼ਮ ਵੀ ਜ਼ਖਮੀ ਹੋਏ ਦਿਖਾਈ ਦਿੱਤੇ ਸਨ ਤੇ ਹੁਣ ਪੁਲਿਸ ਵੱਲੋਂ ਇਸ ਹੋਈ ਝੜਪ ਮਾਮਲੇ 'ਚ ਵੱਡਾ ਐਕਸ਼ਨ ਕੀਤਾ ਗਿਆ। ਜਾਣਕਾਰੀ ਮੁਤਾਬਕ ਵੱਖ-ਵੱਖ ਦੋ ਮਾਮਲੇ ਪੁਲਿਸ ਵੱਲੋਂ ਦਰਜ ਕੀਤੇ ਗਏ ਨੇ। ਪੁਲਿਸ ਤੇ ਹਮਲੇ ਤੇ ਫੂਡ ਇੰਸਪੈਕਟਰ ਦੇ ਘਿਰਾਓ ਨੂੰ ਲੈ ਕੇ ਪੁਲਿਸ ਵੱਲੋਂ ਮਾਮਲੇ ਦਰਜ ਕੀਤੇ ਗਏ ਨੇ।
ਇਹ ਪਿੰਡ ਰਾਇਕੇ ਕਲਾਂ ਦਾਣਾ ਮੰਡੀ ਦਾ ਇਸ਼ੂ ਸੀਗਾ, ਜਿਹਦੇ ਵਿੱਚ ਫੂਡ ਇੰਸਪੈਕਟਰ ਵੱਲੋਂ ਮੌਕੇ ਦੇ ਉੱਪਰ ਜਾ ਕੇ ਬੋਲੀ ਲਗਾਉਣ ਸੰਬੰਧੀ ਕਿਸਾਨ ਜਥੇਬੰਦੀ ਵੱਲੋਂ ਕੁਝ ਇਸ਼ੂ ਹੋ ਗਿਆ ਸੀਗਾ, ਜਿਹਦੇ ਵਿੱਚ ਮੋਇਸਚਰ ਨੂੰ ਲੈ ਕੇ ਕੁਝ ਉਹਨਾਂ ਦਾ ਜਿਹੜਾ ਇਸ਼ੂ ਚੱਲ ਰਿਹਾ ਸੀਗਾ। ਸੋ ਕਿਸਾਨ ਜਥੇਬੰਦੀ ਵੱਲੋਂ ਜਿਹੜਾ ਫੂਡ ਇੰਸਪੈਕਟਰ ਸੀਗਾ, ਉਹਨੂੰ ਮੌਕੇ ਦੇ ਉੱਪਰ ਬੰਦੀ ਬਣਾ ਲਿਆ ਸੀਗਾ। ਇਸ ਤੋਂ ਬਾਅਦ ਸਾਡੇ ਵੱਲੋਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਨਾਇਬ ਤਹਿਸੀਲਦਾਰ ਦੀ ਡਿਊਟੀ ਲਗਾਈ ਗਈ ਸੀ, ਨਾਲ ਐਸਐਚਓ ਸੰਗਤ ਨੇ ਜਾ ਕੇ ਉਹਨੂੰ ਛੁਡਾਉਣ ਦੀ ਜਦੋਂ ਕੋਸ਼ਿਸ਼ ਕੀਤੀ ਤਾਂ ਉਹ ਫੂਡ ਇੰਸਪੈਕਟਰ ਦੇ ਨਾਲ ਨਾਲ ਨਾਇਬ ਤਹਿਸੀਲਦਾਰ ਨੂੰ ਵੀ ਮੌਕੇ ਦੇ ਉੱਪਰ ਉਹਨਾਂ ਨੇ ਬੰਦੀ ਬਣਾ ਲਿਆ। ਇਸ ਤੋਂ ਬਾਅਦ ਸਾਡੇ ਵੱਲੋਂ ਡੀਐਸਪੀ ਦਿਹਾਤੀ ਤੇ ਡੀਐਸਪੀ ਹੈੱਡਕੁਆਟਰ ਨਾਲ ਸਾਡੀ ਪੁਲਿਸ ਫੋਰਸ ਨੇ ਜਾ ਕੇ ਉਹਨਾਂ ਨਾਲ ਗੱਲਬਾਤ ਰਾਹੀਂ ਉਹਨਾਂ ਨੂੰ ਉੱਥੋਂ ਕੱਢਣ ਦੀ ਕੋਸ਼ਿਸ਼ ਕੀਤੀ, ਪਰ ਕਿਸਾਨ ਜਥੇਬੰਦੀ ਵਾਲੇ ਅਸੀਂ ਤੇ ਅੜੇ ਰਹਿ ਕੇ ਅਸੀਂ ਇਹਨਾਂ ਨੂੰ ਜਿਹੜਾ ਹੈਗਾ ਇੱਥੋਂ ਜਾਣ ਨਹੀਂ ਦੇਣਾ। ਇਸ ਤੋਂ ਬਾਅਦ ਸਾਡੇ ਵੱਲੋਂ ਐਸਡੀਐਮ ਬਠਿੰਡਾ ਦੇ ਨਾਲ ਸਾਡੀ ਪੁਲਿਸ ਪਾਰਟੀ ਨੇ ਜਾ ਕੇ ਮੌਕੇ ਦੇ ਉੱਪਰ ਜਦੋਂ ਉਹਨਾਂ ਨੂੰ ਉੱਥੋਂ ਜਾਣ ਦੀ ਕੋਸ਼ਿਸ਼ ਕੀਤੀ ਤਾਂ ਜਿਹੜੇ ਉੱਥੇ ਕਿਸਾਨ ਜਥੇਬੰਦੀਆਂ ਦੇ ਆਗੂ ਸੀਗੇ, ਉਹਨਾਂ ਨੇ ਪੁਲਿਸ ਪਾਰਟੀ ਦੇ ਉੱਪਰ ਹਮਲਾ ਕਰ ਦਿੱਤਾ, ਜਿਸ ਨੂੰ ਬਚਾਅ ਦੇ ਵਿੱਚ ਸਾਡੇ ਵੱਲੋਂ ਵੀ ਜਿਹੜਾ ਹੈਗਾ ਮਾਈਲਡ ਜਿਹੜਾ ਫੋਰਸ ਯੂਜ਼ ਕੀਤੀ ਗਈ ਹੈ ਤੇ ਜਿਹੜਾ ਉੱਥੇ ਅਧਿਕਾਰੀ ਸੀਗੇ, ਉਹਨਾਂ ਨੂੰ ਮੌਕੇ ਤੋਂ ਸੁਰੱਖਿਅਤ ਜਿਹੜਾ ਸੀਗਾ ਸਾਡੇ ਵੱਲੋਂ ਕੱਢਿਆ ਗਿਆ। ਇਸ ਸੰਬੰਧ ਦੇ ਵਿੱਚ ਸਾਡੇ ਜਿਹੜੇ ਪੁਲਿਸ ਮੁਲਾਜ਼ਮ ਵੀ ਤਿੰਨ ਜਿਹੜੇ ਇੰਜਰਡ ਹੋਏ ਨੇ, ਨਾਲ ਸਾਡੀਆਂ ਦੋ ਗੱਡੀਆਂ ਜਿਹੜੀਆਂ ਹੈਗੀਆਂ ਉਹਨਾਂ ਨੂੰ ਭੰਨਤੋੜ ਕੀਤੀ ਗਈ ਹੈ। ਜਿਹੜੇ ਇੰਜਰਡ ਮੁਲਾਜ਼ਮ ਸੀਗੇ, ਉਹਦੇ ਬਿਆਨ ਦਰਜ ਕਰਕੇ ਸਾਡੇ ਵੱਲੋਂ ਐਫ ਆਈ ਆਰ ਨੰਬਰ ਸਤਵੰਜਾ ਥਾਣਾ ਆਨੰਦਗੜ੍ਹ ਦੇ ਵਿੱਚ ਦਰਜ ਰਜਿਸਟਰ ਕੀਤੀ ਗਈ, ਜਿਸ ਦੇ ਵਿੱਚ ਦਸ ਬੰਦੇ ਬਾਈ ਨੇਮ ਤੇ ਬਾਕੀ ਜਿਹੜੇ ਅਣਪਛਾਤੇ ਦਰਜ ਰਜਿਸਟਰ ਕੀਤੇ ਗਏ ਆ। ਸੈਕੰਡ ਐਫ ਆਈ ਆਰ ਜਿਹੜਾ ਫੂਡ ਇੰਸਪੈਕਟਰ ਜਿਹੜੇ ਜਿਹਨੂੰ ਬੰਦੀ ਬਣਾਇਆ ਸੀਗਾ, ਉਹਦੇ ਬਿਆਨ ਕਲਮਬੱਧ ਕਰਕੇ ਸਾਡੇ ਵੱਲੋਂ ਜਿਹੜਾ ਹੈਗਾ ਚਾਰ ਬੰਦਿਆਂ ਦੇ ਉੱਪਰ ਬਾਈ ਨੇਮ ਤੇ ਬਾਕੀ ਅਣਪਛਾਤੇ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ। ਸਾਡੇ ਵੱਲੋਂ ਜਿਹੜੀ ਇਹਨਾਂ ਐਫ ਆਈ ਆਰ ਦੇ ਸੰਬੰਧੀ ਜਿਹੜੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ, ਇਨਵੈਸਟੀਗੇਸ਼ਨ ਦੇ ਵਿੱਚ ਜੋ ਵੀ ਐਵੀਡੈਂਸ ਸਾਹਮਣੇ ਆਊਗਾ, ਜੋ ਵੀ ਬੰਦਾ ਫਰਦਰ ਇਨਵੋਲਵ ਪਾਇਆ ਜਾਊਗਾ, ਉਹਦੇ ਖਿਲਾਫ ਸਖਤ ਸਖਤ ਐਕਸ਼ਨ ਲਿਆ ਜਾਊਗਾ।
ਪੁਲਿਸ ਮੁਤਾਬਕ ਕਿਸਾਨਾਂ ਵੱਲੋਂ ਝੋਨੇ ਦੀ ਖਰੀਦ ਨੂੰ ਲੈ ਕੇ ਅਨਾਜ ਮੰਡੀ 'ਚ ਫੂਡ ਇੰਸਪੈਕਟਰ ਦਾ ਘਿਰਾਓ ਕੀਤਾ ਗਿਆ ਸੀ ਤੇ ਜਦੋਂ ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਅਧਿਕਾਰੀ ਨੂੰ ਛਡਾਉਣ ਦੀ ਕੋਸ਼ਿਸ਼ ਕੀਤੀ ਗਈ ਤਾਂ ਕਿਸਾਨਾਂ ਨੇ ਪੁਲਿਸ ਪਾਰਟੀ ਤੇ ਹਮਲਾ ਕਰ ਦਿੱਤਾ, ਜਿਸ ਤੋਂ ਬਾਅਦ ਪੁਲਿਸ ਵੱਲੋਂ ਵੀ ਜਵਾਬੀ ਕਾਰਵਾਈ ਕੀਤੀ ਗਈ ਤੇ ਇਸ ਦੇ ਚੱਲਦੇ ਹੀ ਪੁਲਿਸ ਵੱਲੋਂ ਕਿਸਾਨਾਂ ਖਿਲਾਫ ਵੱਖ-ਵੱਖ ਮਾਮਲੇ ਦਰਜ ਕੀਤੇ ਗਏ ਨੇ। ਉਧਰ ਇਸ ਮਾਮਲੇ 'ਚ ਕਿਸਾਨਾਂ ਦਾ ਕਹਿਣਾ ਹੈ ਕਿ ਹਮਲਾ ਉਹਨਾਂ ਵੱਲੋਂ ਨਹੀਂ ਬਲਕਿ ਪੁਲਿਸ ਵੱਲੋਂ ਕੀਤਾ ਗਿਆ ਸੀ ਤੇ ਉਹਨਾਂ ਤੇ ਲੱਗੇ ਹਮਲੇ ਦੇ ਇਲਜ਼ਾਮ ਬਿਲਕੁਲ ਬੇਬੁਨਿਆਦ ਨੇ।
ਨਹੀਂ ਹੈ, ਸਵਾਲ ਨਹੀਂ ਹੈ। ਅਸੀਂ ਆਖਿਆ ਵੀ ਮੋਚਰ ਇਹਨੂੰ ਮਹੀਨਾ ਮਹੀਨਾ ਹੋ ਗਿਆ ਪੱਚੀ ਪੱਚੀ ਦਿਨ ਬੈਠਿਆਂ ਨੂੰ ਕਿਸਾਨਾਂ ਨੂੰ, ਤਾਂ ਇਹਨਾਂ ਦੀ ਬੋਲੀ ਇਹਦਾ ਸਾਨੂੰ ਸੁਭਾਅ ਜੈਨ ਵੜਨ ਨਹੀਂ ਦਿੰਦਾ। ਤਾਂ ਜਿਹੜਾ ਕੁਛ ਬੋਲੀ ਲਾਈ ਸੀ, ਗੱਟੇ ਭਰੇ ਸੀ ਤੇ ਗੱਟੇ ਵੀ ਉਹ ਸੁਭਾਸ਼ ਜੈਨ ਚੱਕ ਕੇ ਲੈ ਗਿਆ। ਅਸੀਂ ਜਦੋਂ ਆਖਿਆ ਤੁਹਾਡੀ ਫਿਰ ਜ਼ਿੰਮੇਵਾਰੀ ਕਾਹਦੀ ਆ, ਸਾਡਾ ਕਿਸਾਨ ਦਾ ਦਾਣਾ ਚੱਕ ਕੇ ਵਿਖਾ ਦੇ ਕੋਈ ਬਿਨਾਂ ਇਜਾਜ਼ਤ ਤੋਂ, ਤੁਸੀਂ ਸਰਕਾਰੀ ਮੁਲਾਜ਼ਮ ਆ, ਤੁਹਾਡਾ ਜੇ ਸੁਭਾਸ਼ ਜੈਨ ਚੱਕ ਕੇ ਲੈ ਗਿਆ ਗੱਟੇ ਫਿਰ ਜ਼ਿੰਮੇਵਾਰੀ ਕੀ ਆ? ਅਸੀਂ ਉਹਦਾ ਘੇਰਾ ਘਰਾਈ ਕੀਤਾ, ਪ੍ਰਸ਼ਾਸਨ ਆ ਗਿਆ। ਪ੍ਰਸ਼ਾਸਨ ਤੋਂ ਬਾਅਦ ਐਸਡੀਐਮ ਤਹਿਸੀਲਦਾਰ ਆ ਗਏ। ਤਹਿਸੀਲਦਾਰ ਨੂੰ ਵੀ ਅਸੀਂ ਬਹਾਲਿਆ ਉੱਥੇ। ਬਹਾਉਣ ਤੋਂ ਬਾਅਦ ਤਹਿਸੀਲਦਾਰ ਤਾਂ ਨੇ ਪਹਿਲਾਂ ਕੱਢ ਲਿਆ। ਅਸੀਂ ਰੋਟੀ ਖਾਈ ਜਾਂਦੇ ਬੈਠੇ ਸ਼ਾਂਤਮਈ। ਪੰਜ ਕੁ ਬੱਸ, ਚਾਰ ਬੱਸਾਂ ਪੰਜ ਬੱਸਾਂ ਆਈਆਂ, ਆਉਣ ਸਾਰ ਪਛਾਣ ਕੋਈ ਗੱਲਬਾਤ ਨਹੀਂ ਕੀਤੀ ਤੇ ਆਉਣ ਸਾਰ ਸਾਡੇ ਪਸ਼ੂਆਂ ਵਾਂਗੂ ਲਾਠੀ ਚਾਰਜ ਕਿਸਾਨਾਂ ਤੇ ਸ਼ਾਂਤਮਈ ਤੇ ਕਰਤਾ।
ਜੀ ਹਾਂ, ਕਿਸਾਨਾਂ ਵੱਲੋਂ ਪੁਲਿਸ ਤੇ ਹਮਲੇ ਦੇ ਇਲਜ਼ਾਮਾਂ ਨੂੰ ਬੇਬੁਨਿਆਦ ਦੱਸਿਆ ਜਾ ਰਿਹਾ ਹੈ, ਜਦਕਿ ਪੁਲਿਸ ਨੇ ਕਿਸਾਨਾਂ ਤੇ ਹਮਲੇ ਤੇ ਅਧਿਕਾਰੀਆਂ ਦੇ ਘਿਰਾਓ ਦੇ ਇਲਜ਼ਾਮਾਂ ਹੇਠ ਮਾਮਲਾ ਦਰਜ ਕੀਤਾ ਗਿਆ ਤੇ ਅਗਲੇਰੀ ਕਾਰਵਾਈ ਨੂੰ ਅਮਲ 'ਚ ਲਿਆਂਦਾ ਜਾ ਰਿਹਾ ਹੈ। ਦੇਖਣਾ ਹੋਵੇਗਾ ਆਖਰ ਹੁਣ ਇਹ ਮਸਲਾ ਅੱਗੇ ਕਿਵੇਂ ਸੁਲਝਦਾ ਹੈ। Jagbani ਟੀਵੀ ਲਈ ਵੀ ਕੇ ਬਹਿਲ ਦੀ ਰਿਪੋਰਟ।